ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗਰਮੀ ਨੂੰ ਰਾਹਤ ਦੇਣ ਲਈ ਸ਼ਰਦਾਈ, ਠੰਡਾ ਜੂਸ। ਸ਼ਰਦਾਈ ਜਿਹਨੂੰ ਗਰਮੀ ਵਿੱਚ ਬਹੁਤ ਹੀ ਉੱਤਮ ਮੰਨਿਆ ਜਾਂਦਾ ਹੈ। ਇਹਦੇ ਲਈ ਆਪਾਂ ਇਹ ਲਈਆਂ ਨੇ ਬਦਾਮਾਂ ਦੀਆਂ ਗਿਰੀਆਂ, ਫਿਰ ਰੋਜ਼ ਫਲਾਵਰ ਤੇ ਖਸਖਾਸ, ਤੇ ਨਾਲ ਆਪਾਂ ਹਰੀਆਂ ਇਲਾਇਚੀਆਂ ਲੈ ਲਈਆਂ। ਇਹ ਲਈ ਆਪਾਂ ਮਿਸ਼ਰੀ, ਥੋੜ੍ਹੀ ਜਿਹੀ ਸੌਂਫ, ਇਹ ਨੇ ਮਗਜ਼। ਇਹ ਸਾਰੀਆਂ ਚੀਜ਼ਾਂ ਲਈਆਂ ਨੇ, ਨਾਲ ਆਪਾਂ ਪਾਣੀ ਤੇ ਇਹ ਆਪਾਂ ਲੈ ਲਿਆ ਦੁੱਧ। ਸਾਰਾ ਸਮਾਨ ਆਪਾਂ ਵਿੱਚ ਪਾ ਲਿਆ। ਖਸਖਾਸ ਪਹਿਲਾਂ ਥੋੜ੍ਹੀ ਜਿਹੀ ਰਗੜ ਲਈ ਸੀ ਪਾਣੀ ਪਾ ਕੇ, ਥੋੜ੍ਹਾ ਸੌਖਾ ਹੋ ਜਾਂਦਾ ਹੈ ਤੇ ਇਸ ਕਰਕੇ ਆਪਾਂ ਸਮਾਨ ਜਿਹੜਾ ਬਾਅਦ ਵਿੱਚ ਪਾਇਆ। ਬਾਕੀ ਜੇ ਤੁਸੀਂ ਚਾਹੋ ਤਾਂ ਸਾਰਾ ਸਮਾਨ ਆਪਾਂ ਇਕੱਠਾ ਪਾ ਕੇ ਵੀ ਉਹਨੂੰ ਪੀਸ ਸਕਦੇ ਹਾਂ। ਦੇਖੋ, ਆਪਣਾ ਮਿਕਸਚਰ ਜਿਹੜਾ ਪੂਰੀ ਤਰ੍ਹਾਂ ਪੀਸਿਆ ਗਿਆ। ਇਹਨੂੰ ਅੱਧਾ ਘੰਟਾ ਹੋ ਗਿਆ ਆਪਾਂ ਨੂੰ ਰਗੜਦਿਆਂ ਨੂੰ ਰਗੜ ਕੇ, ਤੇ ਇਹਦੇ ਵਿੱਚ ਹੁਣ ਆਪਾਂ ਪਾ ਦਿੰਦੇ ਹਾਂ ਗਲਾਸ ਪਾਣੀ।
ਪਾਣੀ ਪਾ ਕੇ ਤੇ ਇਹਨੂੰ ਆਪਾਂ ਪੁਣ ਲੈਂਦੇ ਹਾਂ, ਕੱਪੜੇ ਦੇ ਨਾਲ ਛਾਣ ਲਾਂਗੇ।
ਮਿਕਸਚਰ ਜਿਹੜਾ ਆਪਾਂ ਰਗੜ ਕੇ ਤਿਆਰ ਕਰ ਲਿਆ ਹੈ ਪੂਰੀ ਤਰ੍ਹਾਂ। ਵੇਖੋ, ਹਰੀਆਂ ਇਲਾਇਚੀਆਂ ਮਾੜੀ ਮਾੜੀ ਵਿੱਚ ਦਿਸਦੀਆਂ ਨੇ, ਬਾਕੀ ਸਾਰਾ ਸ਼ੈ ਮਿਕਸ ਹੋ ਗਿਆ ਹੈ। ਉਹ ਵੀ ਹਰੀਆਂ ਇਲਾਇਚੀਆਂ ਜਿਹੜੇ ਛਿਲਕੇ ਨੇ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੌਰੀ ਨੂੰ ਧੋ ਕੇ ਵਿੱਚ ਪਾ ਲੈਂਦੇ ਹਾਂ ਪਾਣੀ। ਇਹਨੂੰ ਕੱਪੜੇ ਨਾਲ ਆਪਾਂ ਪੁਣ ਲਾਂਗੇ। ਦੁੱਧ ਦੇ ਵਿੱਚ ਰੱਖ ਰੱਖ ਕੇ ਆਪਾਂ ਇਹਨੂੰ ਪੁਣ ਲੈਣਾ। ਤੇ ਇਹ ਜਿਹੜਾ ਮਿਕਸਚਰ ਹੈ, ਇਹਨੂੰ ਆਪਾਂ ਸੁੱਟਣਾ ਨਹੀਂ ਆ। ਇਹਦੀ ਆਪਾਂ ਚੈਨਲ ਤੇ ਵੀਡੀਓ ਪਾਈ ਹੋਈ ਹੈ ਕਿ ਇਹਦੀ ਆਪਾਂ ਪਿਆਜ਼ ਦਾ ਤੜਕਾ ਲਾ ਕੇ, ਟਮਾਟਰ ਦਾ, ਤੇ ਇਹਦੀ ਭੁਰਜੀ ਬਹੁਤ ਸਵਾਦ ਬਣਦੀ ਹੈ, ਉਹ ਬਣਾਵਾਂਗੇ। ਕਿਉਂਕਿ ਅਸੀਂ ਵੀਕਐਂਡ ਯਾਨੀ ਹਫ਼ਤੇ ਬਾਅਦ ਹੀ ਅਸੀਂ ਸ਼ਰਦਾਈ ਜ਼ਰੂਰ ਬਣਾਉਂਦੇ ਹਾਂ ਗਰਮੀ 'ਚ, ਤੇ ਅਸੀਂ ਬਾਅਦ ਵਿੱਚ ਇਹਨੂੰ ਸਬਜ਼ੀ ਬਣਾ ਕੇ ਖਾ ਲੈਂਦੇ ਹਾਂ, ਬਹੁਤ ਟੇਸਟੀ ਲੱਗਦੀ ਸਬਜ਼ੀ। ਤੇ ਇੱਧਰ ਗੁਰਫਤਿਹ ਵਿੱਚ ਆਈਸ ਕਿਊਬਸ ਪਾਉਂਦਾ ਪਿਆ, ਕਿਉਂਕਿ ਠੰਡਾ ਹੀ ਸਵਾਦ ਲੱਗਦਾ ਹੈ, ਤੇ ਆਪਾਂ ਦੁੱਧ ਦੇ ਵਿੱਚ ਪਾ ਕੇ ਆਈਸ ਕਿਊਬ ਇਹਨੂੰ ਠੰਡਾ ਕਰ ਲੈਂਦੇ ਹਾਂ। ਕੁਛ ਆਪਾਂ ਖੰਡ ਪਾ ਲਈ ਹੈ, ਕੁਛ ਮਿਸ਼ਰੀ ਪਾਈ ਸੀ ਪਹਿਲਾਂ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ।